ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਆਦੇਸ਼ ਜਾਰੀ ਕੀਤੇ ਕਿ ਜਿਹੜਾ ਵੀ ਵਿਅਕਤੀ ਨਸ਼ੇ ਦੇ ਮਾਮਲੇ ਦੇ ਵਿੱਚ ਇਨਵੋਲਵ ਹੈ, ਚਾਹੇ ਉਹ ਪੰਜਾਬ ਪੁਲਿਸ ਦਾ ਕੋਈ ਕਰਮਚਾਰੀ ਹੈ ਜਾਂ ਕੋਈ ਹੋਰ, ਉਹਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਨੂੰ ਨੌਕਰੀ ਤੋਂ ਬਰਖਾਸਤ ਵੀ ਕੀਤਾ ਜਾਵੇਗਾ। ਉਹਦੀ ਜਾਇਦਾਦ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਜ਼ਬਤ ਕਰ ਲਈ ਜਾਊਗੀ, ਅਟੈਚ ਕਰ ਦਿੱਤੀ ਜਾਊਗੀ। ਤੇ ਮੈਂ ਡਿਪਟੀ ਜਿਹੜਾ ਡਾਇਰੈਕਟਰ ਨੇ ਨਿਰੰਜਨ ਸਿੰਘ, ਰਿਟਾਇਰਡ ਹੋਏ ਨੇ ਈਡੀ ਤੋਂ, ਉਹਨਾਂ ਦੇ ਹਵਾਲੇ ਨਾਲ ਦੱਸ ਰਿਹਾ ਕਿ ਉਹ ਕਹਿੰਦੇ ਨੇ ਕਿ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਮੇਤ ਚਾਲੀ ਐਮਐਲਏ ਤੇ ਮੰਤਰੀ ਡਰੱਗਸ ਦੇ ਧੰਦੇ 'ਚ ਤੇ ਇਲੀਗਲ ਮਾਈਨਿੰਗ ਦੇ ਵਿੱਚ ਸ਼ਾਮਲ ਸੀ। ਉਸ ਤੋਂ ਪਹਿਲਾਂ ਅਕਾਲੀ ਭਾਜਪਾ ਸਰਕਾਰ ਦੇ ਚਰਚੇ ਜਿਹੜੇ ਆ, ਉਹ ਮੁੱਖ ਮੰਤਰੀ ਸਾਹਿਬ ਆਪਣੇ ਮੂੰਹੋਂ ਵੀ ਕਰਦੇ ਰਹੇ ਕਿ ਕਿਹੜਾ ਬੰਦਾ ਸ਼ਾਮਲ ਹੈ। ਇਹ ਨਸ਼ੇ ਦੇ ਮੁੱਦੇ ਦੇ ਉੱਤੇ ਨਾ ਤਾਂ ਕੋਈ ਸਾਂਝ ਵੇਖੀ ਜਾਊਗੀ, ਨਾ ਕੋਈ ਰਿਸ਼ਤਾ ਵੇਖਿਆ ਜਾਣਾ ਚਾਹੀਦਾ, ਕਿਉਂਕਿ ਇਹ ਨਸ਼ੇ ਦਾ ਦੈਤ ਸਾਡੀਆਂ ਪੀੜ੍ਹੀਆਂ ਖਾ ਰਿਹਾ, ਸਾਡੇ ਪੰਜਾਬ ਦੀ ਆਬੋ ਹਵਾ ਨੂੰ ਗੰਧਲਾ ਕਰ ਰਿਹਾ। ਮੁੱਖ ਮੰਤਰੀ ਸਾਹਿਬ, ਇਹ ਬਿਆਨ ਕਾਗਜ਼ੀ ਨਾ ਹੋ ਜਾਣ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਆ, ਉਹ ਨਸ਼ਾ ਸਪਲਾਈ ਕਰ ਰਹੇ ਨੇ ਅੱਜ ਦੀ ਡੇਟ ਦੇ ਵਿੱਚ ਵੀ, ਤੇ ਉੱਚ ਅਧਿਕਾਰੀ ਉਹਨਾਂ ਦੇ ਵਿਰੁੱਧ ਕਾਰਵਾਈ ਨਹੀਂ ਕਰਦੇ, ਕਿਉਂਕਿ ਹਿੱਸਾ ਥੱਲੇ ਤੋਂ ਲੈ ਕੇ ਉੱਪਰ ਤੱਕ ਜਾਂਦਾ। ਮੈਨੂੰ ਨਹੀਂ ਪਤਾ ਕਿ ਇਹ ਹਿੱਸੇ ਦੇ ਵਿੱਚੋਂ ਤੁਹਾਨੂੰ ਵੀ ਕੋਈ ਪਹੁੰਚਦਾ ਕਿ ਨਹੀਂ ਪਹੁੰਚਦਾ, ਪਰ ਤੁਹਾਡੀ ਹੀ ਇੱਕ ਸਰਕਾਰ ਦਾ ਦਿੱਲੀ ਨਾਲ ਸੰਬੰਧਿਤ ਰਾਜ ਸਭਾ ਮੈਂਬਰ, ਉਹਦੇ ਤੱਕ ਭ੍ਰਿਸ਼ਟਾਚਾਰ ਦੀ ਖੇਪ ਜਿਹੜੀ ਆ, ਪੈਸਿਆਂ ਦੀ ਖੇਪ ਹੈ, ਉਹ ਬਦਲੀਆਂ ਦੇ ਇਵਜ਼ 'ਚ ਇਕੱਠੇ ਕੀਤੇ ਜਾਂ ਪੋਸਟਿੰਗ ਦੇ ਇਵਜ਼ 'ਚ ਇਕੱਠੇ ਕੀਤੇ ਆ, ਉਹਦਾ ਰੌਲਾ ਪੂਰੇ ਪੰਜਾਬ ਦੇ ਵਿੱਚ ਹੈ। ਮੈਂ ਮੰਗ ਕਰਦਾ ਕਿ ਜੇ ਤੁਸੀਂ ਸੱਚਮੁੱਚ ਨਸ਼ੇ ਦੇ ਵਿਰੁੱਧ ਕਾਰਵਾਈ ਕਰਨੀ ਚਾਹੁੰਦੇ ਹੋ, ਤੇ ਇਹਨਾਂ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਰਾਖਸ਼ਾਂ ਨਾਲ ਨਜਿੱਠਣਾ ਚਾਹੁੰਦੇ ਹੋ, ਤਾਂ ਪੰਜਾਬ ਦਾ ਖਜ਼ਾਨਾ ਇੱਕ ਮਹੀਨੇ 'ਚ ਭਰ ਜੂਗਾ, ਜੇਕਰ ਪੁਲਿਸ ਵਿਚਲੇ ਉਹਨਾਂ ਕਰਮਚਾਰੀਆਂ ਨੂੰ ਤੇ ਰਾਜਸੀ ਨੇਤਾਵਾਂ ਨੂੰ ਫੜ ਲਿਆ ਜਾਵੇ ਜਿਨ੍ਹਾਂ ਨੇ ਦੋ ਹਜ਼ਾਰ ਦੋ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਵਿੱਚ ਨਸ਼ਾ ਵੇਚਿਆ, ਨਜਾਇਜ਼ ਮਾਈਨਿੰਗ ਕੀਤੀ, ਬਹੁਤ ਸਾਰੇ ਮਾਫੀਆ ਰਾਜ ਚਲਾਏ, ਭੂ mafia, transport mafia, sale tax mafia, ਸ਼ਰਾਬ ਮਾਫੀਆ। ਇਹ ਚੰਗਾ ਹੋਵੇ ਕਿ ਤੁਸੀਂ ਇਹ ਸਾਰੇ ਮਾਫੀਏ ਦੇ ਵਿਰੁੱਧ ਆਪਣੀ ਕਾਰਵਾਈ ਸ਼ੁਰੂ ਕਰੋ ਤੇ ਇੱਕ ਟੋਲ ਫ੍ਰੀ ਨੰਬਰ ਉਹ ਜ਼ਰੂਰ ਦਿਓ ਜਿਹੜਾ ਮੁੜ ਕੇ ਹੈਂਗ ਨਾ ਹੋਵੇ, ਜਿਹਦੇ ਤੇ ਕੀਤੀ ਕਾਰਵਾਈ ਦਾ, ਕਿਸੇ ਦੀ ਸ਼ਿਕਾਇਤ ਦਾ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਨਿਪਟਾਰਾ ਹੋਣਾ ਚਾਹੀਦਾ। ਜੇ ਉਹ ਨਿਪਟਾਰਾ ਨਹੀਂ ਹੁੰਦਾ ਤਾਂ ਸੰਬੰਧਿਤ ਅਧਿਕਾਰੀ ਤੋਂ, ਜਿਸ ਵੀ ਡਿਪਾਰਟਮੈਂਟ ਨੂੰ ਦਰਖਾਸਤ ਕੀਤੀ ਗਈ ਹੈ, ਸ਼ਿਕਾਇਤ ਕੀਤੀ ਗਈ ਆ, ਉਸ ਅਧਿਕਾਰੀ ਦੇ ਵਿਰੁੱਧ ਵੀ ਇਸੇ ਤਰ੍ਹਾਂ ਦੀ ਸਖਤ ਕਾਰਵਾਈ ਕਰਕੇ ਉਹਨੂੰ ਵੀ ਘਰ ਘੱਲਿਆ ਜਾਵੇ, ਉਹਦੀ ਵੀ ਜਾਇਦਾਦ ਜਿਹੜੀ ਆ ਉਹ ਨਾਲ ਅਟੈਚ ਕੀਤੀ ਜਾਵੇ। ਪੰਜਾਬ ਦੇ ਭਲੇ ਲਈ ਮੈਂ ਸਮਾਜਵਾਦੀ ਪਾਰਟੀ ਦਾ ਬੁਲਾਰਾ ਹੋਣ ਦੇ ਨਾਤੇ ਮੰਗ ਕਰਦਾ ਕਿ ਪੰਜਾਬ ਨੂੰ ਬਚਾਉਣ ਲਈ ਇੱਕ ਸਖਤ ਸਰਕਾਰ ਜ਼ਰੂਰੀ ਹੈ, ਜਿਹੜੀ ਕੁਰਸੀ ਦੀ ਪਰਵਾਹ ਨਾ ਕਰਦੇ ਹੋਏ ਲਾਲਚ ਦੇ ਹੱਥੋਂ ਵਿਕੀ ਨਾ ਹੋਵੇ, ਉਹ ਸਰਕਾਰ ਪੰਜਾਬ ਨੂੰ ਦੇਣੀ ਚਾਹੀਦੀ ਹੈ। ਜੇਕਰ ਢਾਈ ਸਾਲਾਂ 'ਚ ਤੁਸੀਂ ਇਹ ਨਾ ਕੀਤਾ ਤਾਂ ਮੈਂ ਵਾਅਦਾ ਕਰਦਾ ਕਿ ਸਮਾਜਵਾਦੀ ਪਾਰਟੀ ਪੰਜਾਬ ਦੇ ਲੋਕਾਂ ਨੂੰ ਅਜਿਹੀ ਇੱਕ ਸਖਤ ਸਰਕਾਰ ਦੇਵੇਗੀ ਜਿਹੜੀ ਮਾਫੀਏ ਨੂੰ ਨਕੇਲ ਹੀ ਨਹੀਂ ਪਾਏਗੀ, ਮਾਫੀਏ ਨਾਲ ਸੰਬੰਧਿਤ, ਮਾਫੀਏ ਦਾ ਸਾਥ ਦੇਣ ਵਾਲੇ ਕਿਸੇ ਵੀ, ਭਾਵੇਂ ਉਹ ਪੁਲਿਸ ਅਧਿਕਾਰੀ ਹੋਵੇ, ਭਾਵੇਂ ਉਹ ਸਿਵਲ ਪ੍ਰਸ਼ਾਸਨਿਕ ਅਧਿਕਾਰੀ ਹੋਵੇ ਜਾਂ ਕੋਈ ਜੁਡੀਸ਼ਰੀ 'ਚ ਬੈਠੀ ਕਾਲੀ ਭੇਡ ਹੋਵੇ, ਹਰੇਕ ਦੀ ਜਾਇਦਾਦ ਵੀ ਜ਼ਬਤ ਕੀਤੀ ਜਾਊਗੀ ਤੇ ਹਰੇਕ ਨੂੰ ਨੌਕਰੀ ਤੋਂ ਬਰਖਾਸਤ ਕਰਨ ਤੋਂ ਬਾਅਦ ਉਹਦੇ ਵਿਰੁੱਧ ਬਣਦੀਆਂ ਧਾਰਾਵਾਂ ਦੇ ਵਿੱਚ ਦੇਸ਼ ਧਰੋਹ ਦਾ ਮੁਕੱਦਮਾ ਚਲਾ ਕੇ ਉਹਨੂੰ ਉਹਦੀ ਸਜ਼ਾ ਦਿੱਤੀ ਜਾਊਗੀ। ਆਸ ਕਰਦਾ ਕਿ ਤੁਸੀਂ ਸਾਰੇ ਪੰਜਾਬੀ ਮੇਰੇ ਨਾਲ ਹੋ।
ਪੱਤਰਕਾਰ ਸਾਥੀਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਮੇਰੇ ਇਸ ਮੈਸੇਜ ਨੂੰ, ਮੇਰੇ ਇਸ ਸੁਨੇਹੇ ਨੂੰ ਮੁੱਖ ਮੰਤਰੀ ਭਗਵਾਨ ਭਗਵੰਤ ਸਿੰਘ ਮਾਨ ਤੱਕ ਪੁੱਜਦਾ ਕਰ ਦਿਓ, ਤਾਂ ਜੋ ਪੰਜਾਬ ਦਾ ਬੱਚਾ ਬੱਚਾ ਜਿਹੜਾ ਇਸ ਵੇਲੇ ਤਰਾਹ ਤਰਾਹ ਕਰ ਰਿਹਾ ਹੈ ਨਸ਼ੇ ਕਾਰਨ, ਉਹ ਮਾਂ-ਬਾਪ ਜਿਨ੍ਹਾਂ ਦੇ ਬੱਚੇ ਨਸ਼ੇ 'ਚ ਡੁੱਬੇ ਪਏ ਨੇ ਜਾਂ ਉਹ ਮਾਂ-ਬਾਪ ਜਿਨ੍ਹਾਂ ਦੇ ਬੱਚਿਆਂ ਬੱਚਿਆਂ ਨੂੰ ਨਸ਼ੇ ਦੇ ਦੈਂਤ ਨੇ ਖਾ ਲਿਆ, ਉਹਨਾਂ ਨੂੰ ਇਨਸਾਫ ਮਿਲ ਸਕੇ। ਜੈ ਸਮਾਜਵਾਦ, ਜੈ ਭਾਰਤ, ਜੈ ਸੰਵਿਧਾਨ।